ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਸ੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਵੱਲਾ ਵਿਖੇ ਆਧੁਨਿਕ ਤਕਨੀਕਾਂ ਨਾਲ ਲੈਸ ਮੈਡੀਕਲ ਸਿਮੂਲੇਸ਼ਨ ਸੈਂਟਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਵੱਲੋਂ ਉਦਘਾਟਨ ਕੀਤਾ ਗਿਆ। ਇਸ ਸੈਂਟਰ ਵਿੱਚ ਗਾਇਨੀਕੋਲੋਜੀ, ਸਿਮ ਥ੍ਰੀ ਜੀ, ਮੈਡੀਸਨ ਅਲਾਈਡ ਅਤੇ ਡੀਬਰੀਫਿੰਗ ਆਦਿ ਵਿਭਾਗ ਬਣਾਏ ਗਏ ਨੇ, ਜਿੱਥੇ ਤਕਨੀਕੀ ਢੰਗ ਨਾਲ ਸਾਇੰਸ ਦੇ ਵਿਦਿਆਰਥੀਆਂ ਨੂੰ ਸਰੀਰਕ ਸਮੱਸਿਆਵਾਂ ਦੇ ਇਲਾਜ ਦੀ ਟ੍ਰੇਨਿੰਗ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਸ੍ਰੀ ਗੁਰੂ ਰਾਮਦਾਸ ਹਸਪਤਾਲ ਵਿਖੇ ਭਗਤ ਪੂਰਨ ਸਿੰਘ ਪਿੰਗਲਵਾੜਾ ਚੈਰੀਟੇਬਲ ਸੁਸਾਇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਭਗਤ ਪੂਰਨ ਸਿੰਘ ਵਾਰਡ ਦਾ ਵੀ ਉਦਘਾਟਨ ਕੀਤਾ ਗਿਆ। ਇਸ ਮੌਕੇ ਬੀਬੀ ਇੰਦਰਜੀਤ ਕੌਰ, ਪ੍ਰਧਾਨ ਆਲ ਇੰਡੀਆ ਪਿੰਗਲਵਾੜਾ ਚੈਰੀਟੇਬਲ ਸੁਸਾਇਟੀ ਵੀ ਮੌਜੂਦ ਰਹੇ।
ਮੈਨੂੰ ਅੱਜੇ ਡਾਕਟਰ ਏ ਪੀ ਸਿੰਘ ਹੁਣੀ ਦੱਸਿਆ ਵੀ ਇਹ ਮੈਡੀਕਲ ਯੂਨੀਵਰਸਿਟੀਜ਼ ਵੀ ਨੈਕ ਦੇ ਥੱਲੇ ਆ ਗਈਆਂ ਤੇ ਇਹਦੀਆਂ ਸਾਰਾ ਜਿਹੜਾ ਪ੍ਰੋਸੀਜਰ ਹੁੰਦਾ, ਉਹਦੇ ਲਈ ਮੈਡੀਕਲ ਸਿਮੂਲੇਸ਼ਨ ਸਕਿੱਲ ਸੈਂਟਰ ਦੇ ਤੌਰ ਦੇ ਉੱਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਉਹ ਅੱਜ ਉਹਦਾ ਵੀ ਉਦਘਾਟਨ ਕੀਤਾ ਗਿਆ। ਔਰ ਮੈਂ ਸਮਝਦਾ ਭਾਵੇਂ ਉਹ ਹੈ ਤਾਂ ਇੱਕ ਵਿਖਾਵੇ ਮਾਤਰ ਦੇ ਉੱਤੇ, ਪਰ ਜਿਹੜੇ ਉਹਨਾਂ ਦੇ ਵਿੱਚ ਇੰਸਟਰੂਮੈਂਟ ਲੱਗੇ ਹੋ ਆ ਜਾਂ ਉਹਨਾਂ ਦੇ ਔਰਗਨ ਇਹ ਦਰਸਾਉਂਦੇ ਆ ਵੀ ਜਿਵੇਂ ਸੱਚਮੁੱਚ ਹੀ ਕੋਈ ਮੂਹਰੇ ਜਿੰਦਾ ਬੰਦਾ ਬੈਠਾ ਜਾਂ ਕੋਈ ਜਿੰਦਾ ਬੱਚਾ ਬੈਠਾ। ਸੋ ਉਹਦਾ ਵੀ ਅੱਜ ਉਦਘਾਟਨ ਕੀਤਾ ਗਿਆ। ਔਰ ਨਾਲ ਦੀ ਨਾਲ ਸਿੱਖ ਪੰਥ ਨੂੰ ਬਹੁਤ ਵੱਡਾ ਮਾਣ ਰਿਹਾ, ਜਿਨ੍ਹਾਂ ਨੇ ਪਿੰਗਲਵਾੜੇ ਦੀ ਤਨੋਂ ਮਨੋਂ ਧਨੋਂ ਉਹਨਾਂ ਦਿਨਾਂ 'ਚ ਮੈਂ ਦੇਖਦਾ ਜਦੋਂ ਸੱਤਰ ਇਕਹੱਤਰ ਦੇ ਵਿੱਚ ਸੀ ਕਿ ਜਿਹੜੇ ਬੱਚਿਆਂ ਦੀਆਂ ਲੱਤਾਂ ਦੀਆਂ ਉਂਗਲਾਂ ਵਰਗੇ ਪੱਟ ਹੁੰਦੇ ਸੀ, ਉਹਨਾਂ ਨੂੰ ਚੱਕ ਚੱਕ ਕੇ ਟੀਬੀ ਵਾਲੇ, ਤਪਦਿਕ ਰੋਗ, ਕਈਆਂ ਨੂੰ ਵਿਚਾਰਿਆਂ ਨੂੰ ਬਹੁਤ ਹੋਰ ਬੁਰੇ ਹਾਲ ਹੁੰਦੇ, ਸੋਕੇ ਦੀਆਂ ਬਿਮਾਰੀਆਂ। ਭਗਤ ਪੂਰਨ ਸਿੰਘ ਪਿੰਗਲਵਾੜਾ ਉਹ ਮਹਾਨ ਭਗਤ ਨੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਹਮੇਸ਼ਾ ਹੀ ਬਾਹਰ ਜਿੱਥੋਂ ਲੋਕ ਅੰਦਰ ਜਾਂਦੇ ਸੀ ਉੱਥੇ ਬੈਠ ਕੇ ਅੰਮ੍ਰਿਤ ਵੇਲੇ ਤੋਂ ਸ਼ਾਮ ਤੱਕ ਪਹਿਰਾ ਦੇਣਾ ਤੇ ਮਨੁੱਖਤਾ ਲਈ ਬਹੁਤ ਵੱਡਾ ਭਲੇ ਦਾ ਵੀ ਕਾਰਜ ਜਿਹੜਾ ਉਹਨਾਂ ਨੇ ਕੀਤਾ। ਭਾਵੇਂ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਉੱਤਰਾਧਿਕਾਰੀ ਬੀਬੀ ਇੰਦਰਜੀਤ ਕੌਰ ਜੀ ਔਰ ਸਮੁੱਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਇੱਕ ਵਾਰਡ ਉਹਨਾਂ ਦੇ ਨਾਂ ਤੇ ਭਾਈ ਭਗਤ ਸਿੰਘ, ਭਾਈ ਪੂਰਨ ਸਿੰਘ ਜੀ, ਭਗਤ ਪੂਰਨ ਸਿੰਘ ਜੀ, ਉਹ ਵਾਰਡ ਦਾ ਅੱਜ ਉਦਘਾਟਨ ਵੀ ਕੀਤਾ ਗਿਆ। ਉਹ ਸਾਰੇ ਦਾ ਸਾਰਾ ਲਵਾਰਸ ਮਰੀਜ਼ਾਂ ਵਾਸਤੇ, ਜਿਨ੍ਹਾਂ ਦੀ ਕੋਈ ਦੇਖਭਾਲ ਨਹੀਂ ਕੋਈ ਕਰ ਸਕਦਾ, ਉਹ ਉਹ ਵੀ ਕਰਨਗੇ ਕੇਅਰ। ਜਿੱਥੇ ਕਿਤੇ ਸਾਡਾ ਕੋਈ ਯੋਗਦਾਨ ਹੋਊਗਾ ਉਹ ਵੀ ਕਰਾਂਗੇ। ਸੋ ਮੈਂ ਜਿੱਥੇ ਅੱਜ ਮੈਡੀਕਲ ਸਿਮੂਲੇਸ਼ਨ ਸੈਂਟਰ ਦਾ ਉਹਦਾ ਬਹੁਤ ਬਹੁਤ ਇਸ ਸਾਰੇ ਮੈਂ ਮੈਨੇਜਮੈਂਟ ਨੂੰ ਬਹੁਤ ਬਹੁਤ ਟਰਸਟ ਨੂੰ ਵਧਾਈ ਦਿੰਦਾ ਔਰ ਨਾਲ ਦੀ ਨਾਲ ਇਹ ਜਿਹੜਾ ਵਾਰਡ ਕੀਤਾ ਗਿਆ ਨਵਾਂ ਸਥਾਪਿਤ, ਉਹਦੀ ਵੀ ਬਹੁਤ ਬਹੁਤ ਵਧਾਈ ਦਿੰਦਾ ਤੇ ਗੁਰੂ ਚਰਨਾਂ 'ਚ ਕਾਮਨਾ ਵੀ ਕਰਦਾ, ਸਤਿਗੁਰੂ ਜੀ ਇਹ ਯੂਨੀਵਰਸਿਟੀ ਜਿਹੜੀ ਅੱਜ ਆਪਣੀਆਂ ਮੰਜ਼ਲਾਂ ਵੱਲ ਨੂੰ ਵਧ ਰਹੀ ਆ। ਥਰੂ ਆਊਟ ਇੰਡੀਆ ਸਤਾਰਾਂ ਜਿਹੜਾ ਇਹਦੀ ਕਹਿ ਸਕਦੇ ਹਾਂ ਅਸੀਂ ਅੱਜ ਸਤਾਰ੍ਹਵੇਂ ਨੰਬਰ ਤੇ ਖੜ੍ਹੀ ਆ। ਤੇ ਮੈਂ ਹੁਣੇ ਬੈਠੇ ਸਾਰੇ ਡਾਕਟਰ ਏ ਪੀ ਸਿੰਘ ਹੁਣੀ ਕਹਿੰਦੇ ਸੀ ਵੀ ਅਸੀਂ ਇਹਨੂੰ ਸਿੰਗਲ ਡਿਜਿਟ 'ਚ, ਮੀਨਿੰਗ ਦੇਅਰਬਾਈ ਕਿ ਦਸ, ਨੌ, ਅੱਠ, ਸੱਤ ਦੇ ਇੱਧਰਲੇ ਪਾਸੇ ਨੂੰ ਲਿਆਵਾਂਗੇ। ਸੋ ਇਹ ਸਾਰਾ ਹੈ ਤਾਂ ਗੁਰੂ ਦਾ ਤਾਣ ਹੀ, ਗੁਰੂ ਸਾਹਿਬ ਆਪ ਹੀ ਕਿਰਪਾ ਕਰਦੇ ਆ, ਪਰ ਯਤਨ ਜਿਹੜਾ ਹੁੰਦਾ ਉਹ ਸਰੀਰਾਂ ਦਾ ਹੁੰਦਾ। ਤੇ ਜਿਹੜੇ ਸਰੀਰ ਤਨ ਮਨ ਤਨੋਂ ਧਨੋਂ ਗੁਰੂ ਨੂੰ ਸਮਰਪਿਤ ਹੋ ਜਾਂਦੇ ਤੇ ਉਹ ਫਿਰ ਸੰਸਥਾ ਜਿਹੜੀ ਉਹ ਤਰੱਕੀਆਂ ਵੀ ਕਰਦੀ ਆ। ਸੋ ਉਹ ਸਤਾਰ੍ਹਵੇਂ ਰੈਂਕ ਤੇ ਆਉਣ ਕਰਕੇ ਉਹ ਵੀ ਇਹਨਾਂ ਨੂੰ ਸਾਰੀ ਮੈਨੇਜਮੈਂਟ ਨੂੰ ਸਮੁੱਚੇ ਤੌਰ ਤੇ ਤੇ ਸਾਰੇ ਟਰੱਸਟੀ ਸਾਹਿਬਾਨ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।